ਗੁੱਡ ਆਫਟਰਨੂਨ ਹੋ ਗਿਆ ਜੀ, ਯਾਨੀ ਪੌਣਾ ਇੱਕ ਹੋ ਗਿਆ ਔਰ ਬਾਰਿਸ਼ ਇੰਨੀ ਹੋ ਰਹੀ ਹੈ ਨਾ, ਬਹੁਤ ਜ਼ਿਆਦਾ। ਰੂਪੈਂਜਲ ਨੇ ਛੁੱਟੀ ਮਾਰੀ थी ਅੱਜ।
ਜਾਣਾ ਮੈਨੂੰ।
क्या ਖਾਣਾ?
ਬਾਹਰ ਕਾ ਦੇਖਣਾ।
ਦੇਖ ਲੈ।
ਛਤਰੀ ਲਗਾ।
ਨਹੀਂ ਜਾਣਾ ਬਾਹਰ, ਗਲੀ ਮਾ ਮੀਂਹ ਬਹੁਤ ਪੈ ਰਿਹਾ। ਆ ਦੇਖ ਕਿੰਨਾ ਮੀਂਹ ਆ ਰਿਹਾ, ਪਾਣੀ ਪਾਣੀ ਖੜਿਆ ਗਲੀ ਮਾ। ਤੇ ਔਰ ਮੈਂ ਬਣਾ ਰਹੀ ਹਾਂ ਜੀ ਪਕੌੜੇ, ਗਰਮਾ ਗਰਮ ਪਕੌੜੇ। ਲੋ ਜੀ, ਇਹ ਚਿਪਸ, ਜਿਵੇਂ ਚਿਪਸ ਹੁੰਦੀ ਹੈ ਨਾ ਬੱਚਿਆਂ ਕੀ, ਉਸ ਟਾਈਪ ਕੇ ਪਕੌੜੇ ਬਣਾਏ हैं मैं, मतलब एक किस्म की चिप्स है। और बारिश भी हो रही है, खिड़की खोल दा। वाह, और पकौड़े भी बन रहे हैं ते चाय भी बनाऊंगी आपा हुण, जस्ट चाय भी साथ में बनेगी। और बारिश हो रही है ना, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈ, ਬਹੁਤ ਜ਼ਿਆਦਾ ਮੀਂਹ, ਮਤਲਬ ਸਾਰੇ ਕਿਤੇ ਮੀਂਹ ਅੱਜ ਕਹਿੰਦੇ ਨਾ, ਮਤਲਬ ਆਲ ਓਵਰ ਆਲ ਓਵਰ ਬਰਸਾਤ ਹੋ ਰਹੀ ਹੈ। ਔਰ ਬਬਜੋਤ ਗਈ ਵੀ ਹੈ ਸਕੂਲ, ਦੇਖੋ ਕਿੰਨੇ ਵਜੇ ਆਏਗੀ, ਫਿਰ ਪਤਾ ਲੱਗੇਗਾ। ਲਿਓ ਪਰਾਂ ਹੋ ਜਾ, ਬਬਜੋਤ ਨੂੰ ਲੈ ਕੇ ਆਏਂਗੇ ਬਬਜੋਤ ਕੇ ਪਾਪਾ। ਲਿਓ ਹਟ ਜਾ, ਟਿਕ ਜਾ, ਬਦਤਮੀਜ਼ ਜਾ। ਲਿਓ ਨੇ ਲੱਗਦਾ ਦੁਖੀ ਕਰਿਆ ਵਾ। ਪਕੌੜੇ ਬਣਾ ਰਹੀ ਆ ਤੇਰੇ ਵਾਸਤੇ, ਰੁਕ ਜਾ। ਪਕੌੜਿਆਂ ਨੂੰ ਦੇਖ ਕੇ ਆ ਗਿਆ ਬਦਤਮੀਜ਼ ਜਾ। ਲਿਓ ਟਿਕ ਜਾ।
ਲੋ ਜੀ, ਹੁਣ ਬਣਾਉਂਗੀ ਮੈਂ ਚਾਹ, ਕਿਉਂਕਿ ਪਕੌੜੇ ਤਾਂ ਬਸ ਆਪਣੇ ਬਣ ਗਏ ਆ। ਚਾਹ ਵੀ ਨਾਲ ਦੀ ਨਾਲ ਬਣਾਵਾਂਗੀ ਮੈਂ। ਬਾਰਿਸ਼ ਔਰ ਪਕੌੜੇ। तो जस्ट ਪਕੌੜੇ ਮੈਂ ਬਣਾ ਲਏ ਆ ਔਰ ਚਾਹ ਵੀ ਬਣਾ ਕੇ ਰੱਖ ਦੀ। ਲਿਓ ਅਰਜ, ਚਾਹ ਵੀ ਬਣਾ ਕੇ ਰੱਖ ਦੀ। ਔਰ ਜੋਤ ਆਏਗੀ ਸਕੂਲ ਮਾ ਤੇ ਰੂਪ ਤੋਂ ਅੱਜ ਗਈ ਨਹੀਂ, ਕਿਉਂਕਿ ਰੂਪ ਨੂੰ ਹੋ ਰਿਹਾ ਥਾ ਬੁਖਾਰ ਔਰ ਜੋਤ ਸਕੂਲ में गई हुई है। ਜੋਤ ਨੂੰ ਸ਼ਾਇਦ उसका पापा लेके आएगा, क्योंकि ਮੀਂਹ ਬਹੁਤ ज़्यादा ਪੈ ਰਿਹਾ ਹੈ, ਮੀਂਹ ਕੇ ਵਿੱਚ ਆਣਾ ਮੁਸ਼ਕਿਲ ਹੈ। और यम्मी यम्मी पकौड़े ये मैं ਢੱਕ ਕੇ ਰੱਖ ਦੇ और ਇੱਕ ਪਾਸੇ ਇਹ ਪੜੇ हैं, ਦੋਨੋਂ ਪਾਸੇ ਢੱਕ ਕੇ ਰੱਖ ਦੇ। ਔਰ ਇੱਕ ਪਾਸੇ ਚਾਹ ਬਣ ਬਣੀ ਪਈ ਹੈ, ਚਾਹ ਵੀ ਬਣ ਗਈ, ਪਕੌੜੇ ਵੀ ਬਣ ਗਏ। और जोत आने वाली है, आधा घंटा रह गया आने का। और मेरे हस्बैंड भी आएंगे, शायद ਜੋਤ ਨੂੰ ਨਾਲ ਹੀ ਬਿਠਾ ਲਿਆਏਂਗੇ ਗੱਡੀ ਕੇ ਵਿੱਚ, ਕਿਉਂਕਿ ਮੀਂਹ ਪੈ ਰਿਹਾ ਨਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਆਸ਼ੇ ਨਾ ਯਹੀ ਨਹੀਂ ਟਿਕਦਾ, ਤੂੰ ਵੀ ਟਿਕ ਜਾ ਦੋ ਘੜੀ। ਸ਼ਰਾਰਤਾਂ ਪਰ ਲੱਕ ਬੰਨਿਆ, ਅੱਜ ਘਰਾਂ ਛੁੱਟੀ ਮਾਰੀ ਹੈ, ਪਰ ਟਿਕਦੇ ਨਹੀਂ ਹੈ ਨਿਆਣੇ ਫੇਰ ਵੀ। ਹਾਏ ਰੱਬਾ, ਕਿੰਨਾ ਮੀਂਹ! ਮੈਂ ਧੋਈ ਤੀ ਕਣਕ, ਉਹ ਦੇਖੋ ਮੰਜੇ ਕੇ ਹੇਠਾਂ ਪਈ ਹੈ, ਪੱਲੀ ਇਕੱਠੀ ਕਰੀ ਵੀ, ਕਿਉਂਕਿ ਧੁੱਪ ਨਹੀਂ ਨਿਕਲੀ ਅੱਜ। ਹਾਏ ਰੱਬਾ, ਬਾਰਿਸ਼, ਬਹੁਤ ਮੀਂਹ ਹੈ ਦੇਖੋ, ਮੀਂਹ ਬਹੁਤ ਪੈ ਚੁੱਕਿਆ। ਜਸਟ ਅੱਜ ਆਪਾਂ ਨੇ ਬਣਾਏ ਤੇ ਦੁਪਹਿਰੇ ਪਕੌੜੇ। ਪਕੌੜੇ ਖਾ ਕੇ ਇਹੋ ਜਿਹਾ ਸੋਏ ਨਾ, ਨੀਂਦ ਆਈ ਹੈ, ਮੁੜ ਕੇ ਅੱਖੀ ਨਹੀਂ ਖੁੱਲੀ। और जस्ट मैं उठी हाँ पाँच क बजे और फिलहाल पेंसिल पढ़ रही है, ये अपना स्कूल का होमवर्क कर रही है। हाँ जी बेटा, करो। ਕਿੰਨਾ ਕੁ ਹੋ ਗਿਆ? ਮੈਂ ਇਹਨੂੰ ਪੜ੍ਹਨ ਬਿਠਾਇਆ ਕਿਉਂਕਿ ਅੱਜ ਸਕੂਲ ਨਹੀਂ ਨਾ ਗਈ, ਲੇਕਿਨ ਹੋਮਵਰਕ ਤਾਂ ਆਨਲਾਈਨ ਆ ਜਾਂਦਾ ਹੈ, ਇਸ ਕਰਕੇ ਆਪਣਾ ਸਕੂਲ ਦਾ ਕੰਮ ਕਰ ਰਹੀ ਹੈ ਰੂਪ। ਜੋਤ ਗਈ ਵੀ ਹੈ ट्यूशन पर। और फिलहाल पकौड़े खा के ਇਹੀ ਜੀ ਨੀਂਦ ਆਈ। कैसे बने थे पकौड़े ਅੱਜ? यम्मी, ਅੱਜ यम्मी बने थे। तो रूपेंजल ई वी एस का काम कर रही है अपना इंग्लिश का।
ਮੰਮੀ, ਇੰਗਲਿਸ਼ ਨਹੀਂ, yes.
Bricks, wood and
Mummy, bricks, wood and cement.
हाँ हाँ, सी ਪਾ ਕੇ, ਐਸ ਸੀ ਈ ਪਾ ਕੇ ਪਿੱਛੇ वही आएगा।
क्या?
ਸੀਮੈਂਟ।
ਐਮ, ਸਭ ਤੋਂ ਪਹਿਲਾਂ ਹੋਗਾ ਐਮ,
हाँ।
ਫਿਰ ਈ, L T.
हाँ। Very good, cement.
ਦੇਖੋ ਜੀ, ਹਮੇਂ ਸੀਮੈਂਟ।
ਪੁੱਤ, ਮੈਂਟ ਕੇ ਸਪੈਲਿੰਗ ਤਾਂ ਉਹੀ ਆ ਜਾਂਦੇ ਆ ਪਿੱਛੇ ਜਿਹੜੇ ਅਪਾਰਟਮੈਂਟ ਮੰਨਦੇ ਆ। C E M E N T, cement. ਠੀਕ ਹੈ ਬੇਟਾ। What material of houses build?
ਮੰਮਾ, ਨਹੀਂ ਆ ਰਹੀ ਆ।
Bricks, wood. ਆਪ ਸੋ ਜਾਓ, ਸੋ ਜਾਓ।
ਮੰਮਾ ਜੀ, ਇਹ ਦੇਖੋ।
हो गया आपका बस।
मेरी मेहंदी देखो।
कैसी लगी मेहंदी तेरी? दीदी ने लगाई है, है ना? जोत ला के गई है रूप की मेहंदी।
गोरा गोरा हाथ,
ये हाथ पे मेहंदी लगाई दीदो ने, दीदी ने लगाई है।
गोरा गोरा हाथ।
ਅੱਜ ਮੇਰਾ ਹਾਲ ਦੇਖੋ, ਸਿਰ ਵੀ ਨਹੀਂ ਵਾਹਿਆ ਗਿਆ ਸੀ ਜੀ, ਨੀਂਦ ਆਈ ਨਾ, ਠੰਡਾ ਮੌਸਮ ਹੋਇਆ ਵਾ, ਮੀਂਹ ਪਿਆ ਹੈ, ਆਟੋਮੈਟਿਕਲੀ ਨੀਂਦ ਆਈ ਜਾ ਰਹੀ ਹੈ, ਜੀ ਕਰ ਰਿਹਾ ਵੀ ਸੋਈ ਜਾਓ।
मैं तो
ਇੱਕ ਅੱਜ ਏਸੀ ਵੀ ਨਹੀਂ ਲਾਇਆ, ਛੱਤ ਵਾਲੇ ਪੱਖਿਆਂ ਕੀ ਉਹ ਠੰਡੀ ਹਵਾ ਆ ਰਹੀ ਹੈ। ਔਰ ਮੈਂ ਤਾਂ ਪੜ ਕੇ ਸੋ ਗਈ ਤੀ ਜਸਟ, ਇਹ ਵੀ ਇਹ ਵੀ ਅੱਖ ਖੁੱਲੀ ਹੈ ਮੇਰੀ, ਸੋਚਿਆ ਆਪਣੀ ਕੁੜੀ ਨੂੰ ਪੜ੍ਹਾ ਦਾਂ ਬਈ। ਲੈ ਜੀ, ਹਾਂ ਏ ਹੋ ਗਿਆ ਪੁੱਤ, ਜਾਂ ਖੇਡ ਲੈ ਹੁਣ ਆਪਣਾ।
पता नहीं लियो कहाँ।
ਲਿਓ ਮੈਨੂੰ ਨਹੀਂ ਪਤਾ ਕਿੱਥੇ ਹੈ, ਹਾਕ ਮਾਰ ਲਿਓ ਨੂੰ, ਕਿੱਧਰ ਚਲਾ ਗਿਆ?
लिया
ਕਿੱਥੇ, ਬਾਹਰ ਤਾਂ ਨਹੀਂ ਚਲਾ ਗਿਆ? ਪਾਪਾ ਨੂੰ ਪੁੱਛੀ ਲਿਓ, ਉਹ ਆ ਗਿਆ। ਇਹ ਕਿੱਧਰ ਗਿਆ ਤਾ? ਉਹ ਬਾਹਰ ਬੈਠਿਆ ਹੋਣਾ ਪੌੜੀ ਕੇ ਹੇਠਾਂ।
मैं तेरे घर खेलूंगी।
ਆ ਗਿਆ ਹੁਣ,
तेरे की
ਹਾਂ ਆ ਗਿਆ।
लिया लिया
ਲਿਓ ਤਾਂ ਸ਼ਾਂਤ ਹੋਇਆ ਵਾ। ਲਿਓ, ਲਿਓ, क्या हुआ, क्या हुआ ਲਿਓ?
लियो तो आपके आपने प्यार करना है।
ਪਿਆਰ ਕਰਨ ਆ ਰਿਹਾ, ਸੱਚੀ ਨੂੰ ਪਿਆਰ ਕਰ ਰਿਹਾ ਲਿਓ। ਲਿਓ ਪਕੌੜੇ ਖਾਏ ਤੇ ਅੱਜ, आलू के पकौड़े, आलू के पकौड़े चाय के साथ पकौड़े।
हाँ जी, हाँ जी। बोल नहीं सकते हो मम्मी, जब आप स्कूल में तो आए करेंगे आप इसमें खुला छोड़ देंगे ना, फिर फिर गेट गेट खोल देंगे, मारे मारे पीछे आवेगा फिर ये।
हम्म, फिर आप खेले करो,
नहीं नहीं, जब ये इतना बूढ़ा हो जाएगा, देखियो इतना ताही ना अब गेट खोल देगा ना, फिर वो दौड़ा दौड़ा आया करेगा दीदी और मेरे पास, ठीक है।
फिर फिर खेले करे।
लिया
लियो रूपेंजल बुला रही है,
आए मेरे गुग्गू।
तेरा गुग्गू है। हाँ
हाँ जी, तेरी तो
बच्चों की लग रही है जी मेहंदी, बड़ी दीदी छोटी दीदी के ला रही है मेहंदी। ये पता नहीं केड़ी खुशी की मेहंदी लग रही है। वाह जी वाह, मेहंदी लगदी मुकद्दरां दे नाल।
मैं बंदा नहीं लड़की हूँ।
हाँ तू लड़की तो है, लेकिन मेहंदी तो लगदी है मुकद्दरां दे नाल।
यहाँ पे आओ, यहाँ पे आओ।
ਹਿੱਲ ਲੈ ਪਹਿਲਾਂ ਤੋਂ ਮੇਰੇ ਖਿਆਲ ਤੇ।
हिल ना, मेहंदी लगवा तू।
ठीक है बाबू।
हाँ ये लग रही है जी मेहंदी। और मैं काट रही हूँ प्याज, क्योंकि मैं बनानी है बेसन की सब्जी प्याज पा के। आज बेसन की सब्जी बनेगी। किस किस को पसंद है बेसन की सब्जी? ਤੈਨੂੰ ਦੀਦੀ ਨੂੰ?
ना
ਦੀਦੀ ਨੂੰ ਪਸੰਦ ਨਹੀਂ?
ना दीदी हाथ कड़ा कर
ਠੀਕ ਆ।
ਮੇਰੇ ਨਾਮ ਕਾ ਕਰ
ਦੀਦੀ ਨੂੰ ਤਾਂ ਕੜੀ ਪਸੰਦ ਹੈ, ਕੜੀ ਸਾਗ, ਕੜੀ ਸਾਗ, ਪਨੀਰ, ਸ਼ਾਹੀ ਪਨੀਰ।
ना, यहाँ पर हड्डी लूट है।
ਦੀਦੀ ਸ਼ਾਹੀ ਪਨੀਰ ਖਾਂਦੀ ਹੈ। ਔਰ ਰੁਪੈਂਜਲ ਨੂੰ ਪਸੰਦ ਹੈ ਮੋਮੋਜ਼।
मोमोज नहीं।
ਪੀਜ਼ਾ। ਹਾਂ, ਪੀਜ਼ਾ। ਹਾਂ, ਜੀਭੋਂ ਵੀ ਮਾਰ ਰਿਹਾ ਬੰਦਾ, ਜਿਸ ਤਰ੍ਹਾਂ ਪੀਜ਼ਾ ਹੀ ਵੀ ਆ ਰਿਹਾ ਤੇਰੇ ਵਾਸਤੇ। ਜਸਟ ਮੈਂ ਬਣਾਉਂਗੀ ਜੀ ਬੇਸਣ ਕੀ ਸਬਜ਼ੀ, ਕਿਉਂਕਿ ਕੋਫਤੇ ਬਣਾਏ ਤੇ ਰਾਤ ਮੈਂ, ਥੋੜੀ ਜਿਹੀ ਕੋਫਤਿਆਂ ਦੀ ਸਬਜ਼ੀ ਬਚੀ ਪਈ ਹੈ ਔਰ ਫਿਲਹਾਲ ਇੰਨੀ ਵੀ ਨਹੀਂ ਹੈਗੀ ਕਿ ਸਾਰਿਆਂ ਦਾ ਸਰ ਸਕੇ, ਹਨਾ। ਇਸ ਕਰਕੇ ਮੈਂ ਬੇਸਣ ਪਿਆਜ਼ ਕੱਟ ਰਹੀ ਹਾਂ, ਹਰੀ ਮਿਰਚਾਂ, ਔਰ ਆਪਾਂ ਬਣਾਵਾਂਗੇ ਬੇਸਣ ਦੀ ਨਿਊਟਰੀ ਵਾਂਗੂ ਸਬਜ਼ੀ ਬਣਦੀ ਹੈ ਬੇਸਣ ਦੀ, ਫਿਲਹਾਲ ਉਹ ਬਣਾਵਾਂਗੇ ਆਪਾਂ। ਕੱਟਦੀ ਹਾਂ ਪਿਆਜ਼ ਪੂਜ ਭਾਈ, ਸਾਢੇ ਛੇ ਹੋ ਗਏ ਹੈ।
ਲਿਓ ਉਰਾ ਆਓ
ਲਿਓ ਨਾ ਤਾਂ ਬੱਚੇ ਮਹਿੰਦੀ ਲਾ ਰਹੇ ਆ ਬੈਠੇ।
जो तो लिख दो।
हाँ, ये बाबा जी का भजन लाए हुए थे।
ਦਿਲ ਮਾ ਜੋਤ ਲਿਖਣਾ।
हाँ, बिल्कुल।
हाँ, ये प्याज है, प्याज खाने है ते
ਇਹ ਨਹੀਂ ਬਣਾਇਆ।
आया।
हैं, प्याज है ये।
मैं बुला रही हूँ।
क्या करना है, शरारती लियो। तो लो जी, ਜਸਟ ਆਟਾ ਗੁੰਨ ਦਿਆ ਔਰ ਸਬਜ਼ੀ ਕੀ ਕਰਤੀ ਤਿਆਰੀ। ਹੁਣ ਮੈਂ ਜਾ ਰਹੀ ਹਾਂ ਥੋੜੀ ਦੇਰ ਕੋਠੇ ਪਰ ਸੈਰ ਕਰਨ। ਮੌਸਮ ਬੜਾ ਵਧੀਆ ਹੋਇਆ ਵਾ, ਮੈਂ ਕਿਹਾ ਕੋਠੇ ਕੀ ਸੈਰ ਕਰਕੇ ਆਵਾਂ। तो ਜਸਟ ਮੈਂ ਆਈ ਹਾਂ ਛੱਤ ਪਰ, ਫਿਰ ਨਾ ਸਵਾ ਸੱਤ ਵਜੇ ਬਾਬਾ ਜੀ ਨੇ ਪਾਠ ਕਰਨਾ ਸ਼ੁਰੂ ਕਰ ਦੇਣਾ, ਫਿਰ ਆਵਾਜ਼ ਨਹੀਂ ਆਉਂਦੀ ਹੈਗੀ ਹਨਾ ਬਿਲਕੁਲ ਵੀ। ਔਰ ਮੇਰਾ ਕੈਮਰਾ ਸਾਫ਼ ਨਹੀਂ ਹੈ, ਹੁਣ ਸਾਫ਼ ਹੋਇਆ। ਔਰ ਮੌਸਮ ਇੰਨਾ ਵਧੀਆ ਹੋਇਆ ਵਾ ਨਾ, ਇੱਕਦਮ ਸਾਫ਼ ਮੌਸਮ, ਵਧੀਆ ਮੌਸਮ ਹੈ। ਔਰ ਇੱਕ ਅੰਕਲ ਸਾਹਮਣੇ ਬੈਠਿਆ ਕੋਠੇ ਕੇ ਉੱਪਰ, ਉਹ ਦੇਖ ਰਿਹਾ ਮੈਨੂੰ ਵੀਡੀਓ ਬਣਾਉਂਦੀ ਨੂੰ। ਕੋਈ ਨਾ ਅੰਕਲ, ਦੇਖ ਲੈ ਦੇਖ ਲੈ। ਅੰਕਲ ਨਹੀਂ ਹੈ, ਮਾਂ ਬ੍ਰਦਰ ਲੱਗਦਾ ਆ, ਅੰਕਲ ਕਹਿ ਦਿਆ ਮੈਂ। ਔਰ ਬਾਬਾ ਜੀ ਪਾਠ ਕਰਨਾ ਸ਼ੁਰੂ ਕਰਾਂਗੇ ਸਵਾ ਸੱਤ ਵਜੇ। ਫਿਲਹਾਲ ਮੈਂ ਆਈ ਹਾਂ ਥੋੜੀ ਜੀ ਸੈਰ ਕਰਨ ਕੋਠੇ ਪਰ। ਸੈਰ ਵੀ ਜ਼ਰੂਰੀ ਹੈ, ਗਿੱਲਾ ਹੀ ਗਿੱਲਾ ਹੋਇਆ ਪਿਆ, ਇੰਨਾ ਮੀਂਹ ਪਿਆ ਨਾ ਅੱਜ, ਬਹੁਤ ਜ਼ਿਆਦਾ ਮੀਂਹ ਬਹੁਤ ਅੱਜ। ਥੋੜੀ ਜਿਹੀ ਦੇਰ ਸੈਰ ਕਰੀਏ ਆਪਾਂ, ਫਿਰ ਹੇਠਾਂ ਉਤਰ ਕੇ ਬਣਾਉਂਗੇ ਸਬਜ਼ੀ ਐਂਡ ਰੋਟੀ, ਸ਼ਾਮ ਦਾ ਖਾਣਾ। ਲੋ ਜੀ, ਬਾਬਾ ਜੀ ਕਰ ਰਹੇ ਆ ਪਾਠ, ਟਾਈਮ ਹੋ ਗਿਆ ਪਾਠ ਦਾ। ਔਰ ਆਪਾਂ ਬਣਾਈਏ ਸਬਜ਼ੀ। तो प्याज ਕੱਟ ਲਏ ਆ, ਹਰੀ ਮਿਰਚਾਂ ਔਰ ਬੇਸਣ ਘੋਲ ਲੈਂਦੇ ਆ ਥੋੜਾ ਜਿਹਾ। तो लियो ले रहा नजारे, दीदी की गोदी में चढ़ गया। अरे तू दीदी के पास ਚੜਿਆ ਵਾ ਲਿਓ, दीदी की गोदी में।
ਹਾਉ ਬੱਚਾ, ਸਾਊ ਬੱਚਾ ਆਇਆ।
ਹਾਏ, ਤੈਨੂੰ ਇਹ ਮਿਸ ਕਰਾਇਓ ਜ਼ਿਆਦਾ। ਜੋਤ ਨੂੰ ਦੇਖੀ, ਇਹਨੂੰ ਨਹਾਣਾ ਕੱਲ ਨੂੰ ਜੇ ਧੁੱਪ ਨਿਕਲੀ, ਕੱਲ ਜਾਂ ਪਰਸੋਂ ਨੂੰ।
ਪਾਣੀ ਕੋ ਕਰ ਰਹੇ ਡੰਗਰ।
ਪਾਰੀਆਂ ਇਸਤਰੀ ਕਰਾਇਓ, ਰੂਪ ਕਾ ਮੂੰਹ ਵੀ ਚੱਟਦੇ ਆ ਸਾਰਾ। ਦੇਖੀ ਨਾ, ਨਿੱਘ ਲੈ ਰਿਹਾ ਦੀਦੀ ਕੀ ਗੋਦੀ ਕੀ। ਸ਼ਰਾਰਤੀ ਜਾ, ਮੇਰੇ ਤੇ ਤਾਂ ਛਿੱਤਰ ਪਾਵਾਂ ਇਸਕੇ, ਤੰਗ ਕਰਾ ਮੈਨੂੰ ਜ਼ਿਆਦਾ। ਦੀਦੀ ਤੇ ਲਾਡੀ ਮਿਲ ਰਹੀ ਹੈ। ਤੇ ਲੋ ਜੀ, ਫਿਲਹਾਲ ਬੇਸਣ ਘੋਲੀ ਆਪਾਂ। ਤਾਂ ਲੋ ਜੀ, ਬੇਸਣ ਵੀ ਘੋਲ ਲਿਆ ਆਪਾਂ ਨੇ। ਆਪਾਂ ਬਣਾਉਂਗੇ ਬੇਸਣ ਕੀ ਸਬਜ਼ੀ। ਪਿਆਜ਼, ਹਰੀ ਮਿਰਚ ਔਰ ਸੁੱਕੇ ਮਸਾਲੇ ਔਰ ਬੇਸਣ ਘੋਲ ਤਿਆ। ਇੱਕ ਪਾਸੇ ਤੇਲ ਵੀ ਗਰਮ ਹੋ ਗਿਆ। ਬਣਾਈਏ ਜੀ, ਬਣਾਈਏ ਸਬਜ਼ੀ।
ਤੋ ਲੋ ਜੀ, ਸੁੱਕੇ ਮਸਾਲੇ ਲੈ ਲਏ, ਲੂਣ, ਮਿਰਚ, ਹਲਦੀ ਔਰ ਇਹ ਆਪਣੇ ਪਾਸ ਜਮੈਣ ਹੈ ਥੋੜੀ ਜੀ, ਜੋ ਕਿ ਨਾ ਜਿਹੜਾ ਬੇਸਣ ਹੁੰਦਾ ਨਾ, ਇਹ ਬੈ ਕਰਦਾ ਹੈ, ਇਸ ਕਰਕੇ ਆਪਾਂ ਵਿੱਚ ਜਮੈਣ ਵੀ ਪਾਵਾਂਗੇ। ਪਹਿਲਾਂ ਆਪਾਂ ਪਿਆਜ਼ਾਂ ਨੂੰ ਬਰਾਊਨ ਜੇ ਕਰ ਲਈਏ ਹਲਕੇ ਜੇ, ਜਿਵੇਂ ਆਪਾਂ ਦਾਲ ਦੂਲ ਨੂੰ ਤੜਕਾ ਲਾਉਂਦੇ ਆ ਨਾ, ਉਸ ਤਰ੍ਹਾਂ ਬਣਾਉਂਗੀ ਮੈਂ। ਇਹ ਸਬਜ਼ੀ ਨਾ ਜਿਵੇਂ ਕਿ ਕੋਈ ਟਿਫਨ ਲੈ ਕੇ ਜਾਂਦੇ ਆ ਬੱਚੇ ਵਗੈਰਾ, ਉਹਨਾਂ ਲਈ ਬੈਸਟ ਹੈ। ਪਿਆਜ਼ ਕੱਟੋ, ਹਰੀ ਮਿਰਚ ਕੱਟੋ, ਸੁੱਕੇ ਮਸਾਲੇ ਆਪਣੇ ਘਰਾਂ ਹੁੰਦੇ ਆ, ਤੇ ਥੋੜਾ ਜਿਹਾ ਘੋਲੋ ਬੇਸਣ ਔਰ ਬਣਾ ਦਿਓ ਸਬਜ਼ੀ। ਪਰੌਂਠਿਆਂ ਦੇ ਨਾਲ ਇੰਨੀ ਵਧੀਆ ਲੱਗਦੀ ਆ ਨਾ ਇਹ ਸਬਜ਼ੀ, ਮੂੰਹੋਂ ਨਹੀਂ ਉਤਰਦੀ ਹੈਗੀ। ਤੁਸੀਂ ਬਣਾ ਕੇ ਦੇਖਿਓ ਇੱਕ ਵਾਰ। ਲੋ ਜੀ, ਹਲਕੇ ਜੇ ਬਰਾਊਨ ਬਰਾਊਨ ਜੇ ਹੋ ਗਏ। ਹੁਣ ਆਪਾਂ ਪਾਉਂਗੇ ਵਿੱਚ ਬੇਸਣ। ਫਲੇਮ ਘੱਟ ਕਰਤਾ ਮੈਂ। ਲੋ ਜੀ, ਬੇਸਣ ਪਾਤਾ ਆਪਾਂ ਨੇ। ਇਹਦੇ ਵਿੱਚ ਵੀ ਥੋੜਾ ਜਿਹਾ ਪਾਣੀ ਘੋਲ ਕੇ ਵਿੱਚ ਸਿੱਟ ਦਿੰਨੇ ਆ। ਲੋ ਜੀ, ਥੋੜਾ ਜਿਹਾ ਜਿਹੜਾ ਪਾਣੀ ਹੈ ਤਾਂ ਨਾ, ਉਹ ਵੀ ਘੋਲ ਕੇ ਵਿੱਚ ਪਾਤਾ ਆਪਾਂ ਨੇ। ਹੁਣ ਵਿੱਚ ਪਾਵਾਂਗੇ ਆਪਾਂ ਸੁੱਕੇ ਮਸਾਲੇ, ਨਮਕ, ਹਲਦੀ, ਨਮਕ ਥੋੜਾ ਜਿਹਾ ਹੋਰ ਪਾ ਦਈਏ। ਔਰ ਹੁਣ ਆਪਾਂ ਪਾਵਾਂਗੇ ਵਿੱਚ ਥੋੜੀ ਜਿਹੀ ਜਮੈਣ, ਕਿਉਂਕਿ ਇਹਦੇ ਵਿੱਚ ਬੈ ਹੁੰਦੀ ਆ ਨਾ ਬੇਸਣ 'ਚ। ਤੋ ਲੋ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੋ। ਇਹ ਹੈ ਜੀ ਬੇਸਣ ਦੀ ਸਬਜ਼ੀ। ਹਿਲਾਉਂਦੇ ਜਾਓ ਤੁਸੀਂ। ਬਸ ਤੁਸੀਂ ਹਿਲਾਉਂਦੇ ਜਾਓ, ਮਤਲਬ ਬੇਸਣ ਪਾ ਕੇ ਨਾ ਦਸ ਕੁ ਮਿੰਟ ਤੁਸੀਂ ਹਿਲਾਉਂਦੇ ਜਾਓ। ਇਹ ਬਿਲਕੁਲ ਨਹੀਂ ਚਿਪਕਣ ਦੇਣਾ, ਸਾਰਾ ਤਾਰ ਦਿਓ ਆਹ ਸਾਈਡਾਂ ਦੇ ਵਿੱਚ। ਹਿਲਾਉਂਦੇ ਜਾਓ ਬਸ ਦਸ ਮਿੰਟ ਤੱਕ ਹਿਲਾਉਣਾ ਤੁਸੀਂ। ਜਦ ਖੁਸ਼ਬੂ ਆਉਣ ਲੱਗ ਜੇਗੀ ਨਾ ਬੇਸਣ ਕੀ, ਔਰ ਇਹ ਕੜਾਹੀ ਛੱਡ ਦੇਗਾ ਬੇਸਣ, ਤਾਂ ਇਸ ਦਾ ਮਤਲਬ ਬੇਸਣ ਪੱਕ ਪੱਕ ਗਿਆ, ਮਤਲਬ ਪੱਕ ਗਿਆ। ਲੋ ਜੀ, ਹਿਲਾਉਂਦੇ ਜਾਓ, ਇੱਕ ਲਾਜਵਾਬ ਸਬਜ਼ੀ ਬਣੇਗੀ।
ਲੋ ਜੀ, ਇਹ ਬਿਲਕੁਲ ਨਹੀਂ ਚਿਪਕਣ ਦੇਣਾ ਆਪਾਂ ਨੇ, ਬਸ ਹਿਲਾਉਂਦੇ ਜਾਓ ਤੁਸੀਂ। ਸਿੱਧਾ ਕਰ, ਸਿੱਧਾ।
ਇਦਾਂ ਹੀ ਆ ਉਹਨੂੰ।
ਇਹ ਬਸ ਨਾ ਚਿਪਕਣ ਨਹੀਂ ਦੇਣਾ ਹੇਠਾਂ। ਉਹ ਜੋ ਸਾਈਡਾਂ ਚਿਪਕ ਜਾਂਦਾ ਨਾ, ਇਹਨੂੰ ਐਂ ਕਰ ਲਓ। ਲੋ ਜੀ, ਇਹ ਦੇਖੋ, ਇੰਨੀ ਟੇਸਟੀ ਸਬਜ਼ੀ ਬਣਦੀ ਹੈ ਨਾ, ਤੁਸੀਂ ਖਾ ਕੇ ਦੇਖਿਓ, ਵਾਕਈ ਬਹੁਤ ਵਧੀਆ ਸਬਜ਼ੀ ਬਣਦੀ ਹੈ। ਤੋ ਲੋ ਜੀ, ਸਬਜ਼ੀ ਆਪਣੀ ਬਣ ਕੇ ਹੋ ਗਈ ਹੈ ਰੈਡੀ। ਦੇਖੋ, ਬਿਲਕੁਲ ਨਹੀਂ ਚਿਪਕੀ ਹੈਗੀ ਕੜਾਹੀ ਪਰ, ਬਿਲਕੁਲ ਨਹੀਂ ਚਿਪਕੀ ਹੈਗੀ ਔਰ ਇਸ ਦਾ ਮਤਲਬ ਬਣ ਚੁੱਕੀ ਹੈ। ਜਦੋਂ ਚਿਪਕਦੀ ਨਹੀਂ ਨਾ ਹੈਗੀ ਤਾਂ ਇਹਦਾ ਮਤਲਬ ਆਪਣੀ ਬੇਸਣ ਦੀ ਸਬਜ਼ੀ ਬਣ ਕੇ ਹੋ ਗਈ ਹੈ ਰੈਡੀ। ਇਹ ਬਣ ਜਾਂਦੀ ਹੈ ਜੀ ਪੰਦਰਾਂ ਮਿੰਟ ਦੇ ਵਿੱਚ। ਪੰਦਰਾਂ ਮਿੰਟ ਦੇ ਵਿੱਚ ਤੁਸੀਂ ਆਪਣਾ ਆਰਾਮ ਤੇ ਕੋਈ ਵੀ ਰਿਸ਼ਤੇਦਾਰ ਆਂਦਾ, ਇੱਕ ਸੁੱਕੀ ਸਬਜ਼ੀ ਬਣਾ ਕੇ ਮੂਹਰੇ ਰੱਖ ਸਕਦੇ ਹੋ। ਔਰ ਟੀਫਨਾਂ ਦੇ ਵਿੱਚ ਬੱਚਿਆਂ ਕੇ ਨਾ ਬਹੁਤ ਸਵਾਦ ਲੱਗਦੀ ਹੈ ਖਾਣ 'ਚ ਵੀ ਔਰ ਲਿਜਾਣ 'ਚ ਵੀ ਬਹੁਤ ਜ਼ਿਆਦਾ ਫਾਇਦਾ ਹੈ, ਖਰਾਬ ਨਹੀਂ ਹੁੰਦੀ। ਔਰ ਸੁੱਕੀ ਸਬਜ਼ੀ ਤੁਸੀਂ ਭਾਵੇਂ ਆਪਣਾ ਬਣਾ ਕੇ ਨਾ ਆਪਣੇ ਟਿਫਨ 'ਚ ਕਿਤੇ ਵੀ ਲੈ ਸਕਦੇ ਹੋ। ਤਾਂ ਫਿਲਹਾਲ ਮੈਂ ਤੁਹਾਨੂੰ ਦੱਸੀ ਹੈ ਕਿ ਬੇਸਣ ਦੀ ਸਬਜ਼ੀ ਕਿਸ ਤਰ੍ਹਾਂ ਬਣਾਉਣੀ ਹੈ, ਉਹ ਮੇਰੀ ਬਣ ਗਈ ਹੈ। ਹੁਣ ਮੈਂ ਬਣਾਉਣ ਲੱਗੀ ਹਾਂ ਜੀ ਰੋਟੀ ਔਰ ਥੋੜੀ ਜਿਹੀ ਕੋਫਤਿਆਂ ਦੀ ਸਬਜ਼ੀ ਪਈ ਹੈ, ਬੇਸਣ ਦੀ ਸਬਜ਼ੀ ਬਣਾਈ ਹੈ ਮੈਂ ਔਰ ਰੋਟੀ ਬਣਾਉਣ ਲੱਗੀ ਹਾਂ ਤੇ ਸਲਾਦ ਕੱਟ ਪਿਆ। ਔਰ ਫਿਲਹਾਲ ਚਲੋ ਜੀ, ਵਲੋਗ ਦਾ ਆਪਾਂ ਐਂਡ ਕਰਦੇ ਹਾਂ। ਮਿਲਦੇ ਹਾਂ ਜੀ ਨੈਕਸਟ ਵਲੋਗ ਦੇ ਵਿੱਚ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ ਫਤਿਹ।